ਸੋ ਦੇਖ ਸਕਦੇ ਹੋ ਜੀ ਤਸਵੀਰਾਂ ਇਸ ਵੇਲੇ Chintpurni mata ਦਰਬਾਰ ਦੀਆਂ। ਮੇਲੇ ਦੇ ਉੱਪਰ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ ਔਰ jai mata di, jai mata di ਜੈਕਾਰਿਆਂ ਦੇ ਨਾਲ ਸੰਗਤ ਦੇ ਦੇਖ ਸਕਦੇ ਹੋ ਕਿ ਜੋ ਦਰਸ਼ਨਾਂ ਦੇ ਲਈ ਮਹਾਮਾਈ ਜੀ ਦੇ ਦਰਬਾਰ ਤੇ ਜਾ ਰਹੀ ਹੈ। ਸੋ ਅਮਿਤ ਤਨੇਜਾ ਜੀ ਵੀ ਪਹੁੰਚੇ ਹੋਏ ਨੇ ਮਹਾਮਾਈ ਦਾ ਆਸ਼ੀਰਵਾਦ ਲੈਣ ਦੇ ਲਈ। ਤਨੇਜਾ ਸਾਹਿਬ, ਦਰਸ਼ਨਾਂ ਲਈ ਪਹੁੰਚੇ ਹੋ, ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਮਹਾਮਾਈ ਦੇ ਦਰਬਾਰ ਤੇ ਪਹੁੰਚੀ ਅੱਜ।
ਸੰਗਤਾਂ ਬੜੀਆਂ ਦਰ ਤੇ ਖੜੀਆਂ, ਆਈ ਨਾ ਵਾਰੀ ਮੇਰੀ ਦਾਤੀਏ। ਅੱਜ ਆ ਭੇਟ ਯਾਦ ਆ ਰਹੀ ਹੈ। ਚਿੰਤਪੁਰਨੀ ਮੰਦਿਰ ਤੋਂ ਲੈ ਕੇ ਬੱਸ ਸਟੈਂਡ ਤੱਕ, ਨਵੇਂ ਬੱਸ ਸਟੈਂਡ ਤੱਕ ਲਾਈਨਾਂ ਲੱਗੀਆਂ ਹੋਈਆਂ। ਲੋਕ ਬੜੇ ਆਰਾਮ ਦੇ ਨਾਲ ਮਹਾਮਾਈ ਦੇ ਵਿੱਚ ਆਸਥਾ ਵਿਸ਼ਵਾਸ ਰੱਖਦੇ ਹੋਏ ਦਰਸ਼ਨ ਕਰਨ ਲਈ ਜਾ ਰਹੇ ਹੈ। ਮੇਰੀ ਇਹੀ ਪ੍ਰਾਰਥਨਾ ਹੈ ਕਿ ਜਿੰਨੇ ਵੀ ਲੋਕ 5-5, 6-6 ਘੰਟੇ, 7-7 ਘੰਟੇ ਲਾਈਨ 'ਚ ਖੜੇ ਹੋ ਕੇ ਮਹਾਮਾਈ ਦੇ ਦਰਸ਼ਨ ਕਰ ਰਹੀ ਹੈ, ਮਹਾਮਾਈ ਇਹਨਾਂ ਦੀਆਂ ਝੋਲੀਆਂ ਭਰੇ, ਇਹ ਆਪਣੇ ਇੱਥੋਂ ਢੇਰਾਂ ਖੁਸ਼ੀਆਂ ਲੈ ਕੇ ਵਾਪਸ ਜਾਣ ਤੇ ਖੁਸ਼ੀਆਂ ਖੇੜੇ ਲੈ ਕੇ ਵਾਪਸ ਜਾਣ। ਇਹਦੇ ਨਾਲ ਹੀ ਨਾਲ ਮੈਂ ਆਪਣੇ jalandhar ਕੈਂਟ ਦੀ, ਆਪਣੇ punjab ਦੀ ਚੜ੍ਹਦੀ ਕਲਾ ਵਾਸਤੇ ਮਹਾਮਾਈ ਦੇ ਚਰਨਾਂ 'ਚ ਅਰਦਾਸ ਕਰਕੇ ਆਇਆ। ਬਹੁਤ ਬਹੁਤ ਧੰਨਵਾਦ। ਜੈ ਮਾਤਾ ਦੀ।
ਸੰਗਤਾਂ ਦਰਸ਼ਨ ਕਰ ਰਹੀਆਂ ਨੇ, ਤੁਸੀਂ ਵੀ ਸੰਗਤਾਂ ਦੇ ਰੂਬਰੂ ਹੁੰਦੇ ਆ ਰਹੇ ਹੋ, ਕਾਫੀ ਸੰਗਤਾਂ ਦੇਖ ਕੇ ਆ ਰਹੇ ਹੋ, ਕਿੰਨਾ ਕੁ ਉਤਸ਼ਾਹ ਲੋਕਾਂ 'ਚ ਨਜ਼ਰ ਆ ਰਿਹਾ ਮੇਲੇ ਨੂੰ ਲੈ ਕੇ?
ਅਭੂਤਪੂਰਵ ਉਤਸ਼ਾਹ। ਮੈਂ ਹਰ ਸਾਲ ਹੀ ਮਹਾਰਾਣੀ ਬੁਲਾਉਂਦੀ ਹੈ, ਅਸੀਂ ਮੇਲਿਆਂ ਤੇ ਆਉਂਦੇ ਹਾਂ, ਲੇਕਿਨ ਇੰਨਾ ਉਤਸ਼ਾਹ ਮੈਂ ਦੇਖਦਾ ਹਰ ਵਾਰੀ, ਜਦੋਂ ਲੱਗਦਾ ਕਿ ਇਸ ਵਾਰੀ ਬਹੁਤ ਜ਼ਿਆਦਾ ਹੈ, ਲੇਕਿਨ ਜਦੋਂ ਉਸ ਤੋਂ ਅਗਲੀ ਵਾਰੀ ਆਈਦਾ ਲੱਗਦਾ ਯਾਰ ਪਿਛਲੀ ਵਾਰੀ ਨਾਲ ਜ਼ਿਆਦਾ ਹੈ। ਤੇ ਇਸ ਕਰਕੇ ਮਹਾਮਾਈ ਦਾ ਜਿਹੜਾ ਭਗਤਾਂ ਦਾ ਉਤਸ਼ਾਹ ਹੈ, ਹਰ ਸਾਲ ਵੱਧਦਾ ਜਾ ਰਿਹਾ। ਤੇ ਮੈਨੂੰ
ਤੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੋਈ ਹੈ ਮਹਾਮਾਈ ਜੀ ਦੇ ਦਰਸ਼ਨ ਦੀਦਾਰ ਲਈ। ਜਿਹੜੇ ਬੰਦੇ ਰਹਿ ਗਏ ਨੇ ਉਹ ਵੀ ਜਿਹੜੇ ਆ ਕੇ ਦਰਸ਼ਨ ਕਰਨ ਔਰ ਮਹਾਮਾਈ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਸੋ ਇਦਾਂ ਹੀ ਤੁਹਾਨੂੰ ਅਲੱਗ-ਅਲੱਗ ਜਿਹੜੇ ਲੰਗਰ ਭੰਡਾਰਿਆਂ ਤੇ ਲੈ ਕੇ ਚੱਲਾਂਗੇ ਹੁਣ, ਜਿੱਥੇ ਸੰਗਤਾਂ ਦੇ ਲਈ ਲੰਗਰ।